ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਬਣਾਉਣ ਲੱਗੇ ਆ ਮਲਾਈ ਤੋਂ ਮੱਖਣ।
ਬੋਲ।
ਸਭ ਤੋਂ ਪਹਿਲਾਂ ਵਨ ਲੀਟਰ ਮਲਾਈ ਬਟਰ ਮਿਕਸ ਕੱਟ ਕੇ ਰੱਖਣੀ ਹੈ।
ਬੋਲ।
ਇੱਕ ਕੱਟ ਨੂੰ ਮਿਕਸ ਕਰਨ ਨੂੰ ਵਾਟ ਪਰ ਬ੍ਰੈਡ ਨੂੰ ਬੀਟ ਕਰਾਂਗੇ। ਹੁਣ ਮੈਂ ਮਿਕਸ ਕਰਨ ਨੂੰ ਵਾਟ ਮੱਖਣ ਬਣ ਕੇ ਤਿਆਰ ਹੈ। ਠੰਡਾ ਪਾਣੀ ਪਾਵਾਂਗੇ, ਵਿੱਚ ਬਰਫੀ ਪਾਵਾਂਗੇ, ਮੱਖਣ ਜੋੜ ਲੱਗੂਗਾ। ਮੱਖਣ ਦੇ ਮੇ ਪੇੜੇ ਬਣਾਵਾਂਗੇ।
ਜੇ ਤੁਹਾਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਅਸੀਂ ਬਿਲਕੁਲ ਈਜ਼ੀ ਪੀਜ਼ੀ ਰੈਸਪੀਜ਼ ਤੁਹਾਡੇ ਲਈ ਲੈ ਕੇ ਆਵਾਂਗੇ, ਜਿਹੜੇ ਕਿ ਬੇਸਿਕ ਆਪਾਂ ਨੂੰ ਡੇਲੀ ਕਿਚਨ ਵਿੱਚ ਜ਼ਰੂਰਤ ਪੈਂਦੀ ਆ ਨਿੱਕੇ ਨਿੱਕੇ ਕੰਮਾਂ ਦੀ। ਸਿਰਫ ਉਹੀ ਵੀਡੀਓਜ਼ ਲੈ ਕੇ ਆਵਾਂਗੇ, ਕੋਈ ਜ਼ਿਆਦਾ ਰੈਸਪੀ ਵੀਡੀਓਜ਼ ਨਹੀਂ ਆਉਣਗੀਆਂ। ਸੋ ਆਪਣਾ ਮੱਖਣ ਬਣ ਕੇ ਤਿਆਰ ਹੈ ਜੀ। ਆਪਾਂ ਇਸ ਦਾ ਦੇਸੀ ਘਿਓ ਵੀ ਬਣਾ ਸਕਦੇ ਹਾਂ ਤੇ ਇੱਕ ਵੀਕ ਲਈ ਆਪਾਂ ਇਹਨੂੰ ਫਰਿੱਜ 'ਚ ਰੱਖ ਸਕਦੇ ਹਾਂ ਤੇ ਆਪਾਂ ਪਰੌਂਠਿਆਂ ਨਾਲ ਖਾ।